ਇੱਕ ਮੈਂ ਕੋਰੀਅਨ ਮੂਵੀ 'ਚ ਦੇਖਿਆ, ਸੱਚ ਵੀ ਆ ਇਹ ਕਿ ਉੱਥੇ ਲੋਕ ਇੰਨੇ ਪ੍ਰੋਫੈਸ਼ਨਲ ਆ ਕਿ ਮੀਟਿੰਗ 'ਚ ਵੀ ਡਾਈਪਰ ਪਹਿਨ ਲੈਂਦੇ ਆ, ਭਾਵ ਮੀਟਿੰਗ ਵਿੱਚ ਉਹਨਾਂ ਦਾ ਪੂਰਾ ਫੋਕਸ ਰਹੇ ਅਤੇ 1-2 ਮਿੰਟ ਲਈ ਵੀ ਉਹਨਾਂ ਦਾ ਧਿਆਨ ਇੱਧਰ ਉੱਧਰ ਨਾ ਜਾਵੇ, ਤਾਂ ਕਰਕੇ ਉਹ ਡਾਈਪਰ ਪਹਿਨ ਲੈਂਦੇ ਆ, ਮੈਨਜ਼ ਡਾਈਪਰ। ਸਾਡੇ ਤਾਂ ਇੱਥੇ 90% ਪਹਿਲੀ ਗੱਲ ਤਾਂ ਮੀਟਿੰਗਾਂ ਹੀ ਸਿਰਫ ਖਾਨਾ ਪੂਰਤੀ ਲਈ ਹੁੰਦੀਆਂ। ਸਾਡੇ ਸਿਸਟਮ ਵਿੱਚ ਜਿਹਦੇ ਕੋਲ ਜ਼ਬਾਨ ਆ ਉਹੀ ਕਾਮਯਾਬ ਆ, ਭਾਵੇਂ ਬਾਕੀ ਉਹਦੇ ਨਾਲੋਂ 1000 ਗੁਣਾ ਕਾਮਯਾਬ ਹੋਣ, ਪਰ ਜੇ ਉਹ ਖੁਸ਼ਾਮਦੀ ਨਹੀਂ ਕਰ ਸਕਦਾ ਤਾਂ ਫਰੰਟ ਫੁੱਟ 'ਤੇ ਕਦੇ ਨਹੀਂ ਆ ਸਕਦਾ। ਸੋ ਇੱਥੇ ਕਾਮਯਾਬ ਹੋਣ ਲਈ ਜ਼ਰੂਰੀ ਆ ਕਿ ਅਸੀਂ ਸਿਰਫ ਬੱਚਿਆਂ ਨੂੰ ਕਿਤਾਬੀ ਪੜ੍ਹਾਈ 'ਚੋਂ ਅਤੇ ਕਲਾਸ ਵਿੱਚੋਂ ਫਸਟ ਆਉਣ ਤੱਕ ਹੀ ਸੀਮਿਤ ਨਾ ਰੱਖੀਏ, ਸਗੋਂ ਉਹਨਾਂ ਦੀ ਜ਼ਬਾਨ ਵਿੱਚ ਇਹ ਗੁਣ ਜ਼ਰੂਰ ਪੈਦਾ ਕਰੋ ਕਿ ਲੋਕ ਉਸ ਦੀ ਗੱਲ ਸੁਣ ਕੇ ਕਨਵਿੰਸ ਜ਼ਰੂਰ ਹੋਣ। ਬੱਚਿਆਂ ਨੂੰ ਚਮਚਾਗਿਰੀ ਕਰਨੀ ਤਾਂ ਨਹੀਂ ਸਿਖਾਉਣੀ, ਕਿਉਂਕਿ ਚਮਚੇ ਸਭ ਹਾਸਲ ਕਰ ਸਕਦੇ ਆ ਪਰ ਲੀਡਰ ਕਦੇ ਨਹੀਂ ਬਣ ਸਕਦੇ, ਭਾਵ ਕਦੇ ਲੀਡ ਨਹੀਂ ਕਰ ਸਕਦੇ। ਲੀਡਰ ਜਾਂ ਫਰੰਟ ਫੁੱਟ 'ਤੇ ਤੁਹਾਡਾ ਬੱਚਾ ਉਦੋਂ ਆਏਗਾ ਜਦੋਂ ਉਸ ਵਿੱਚ ਦੂਜਿਆਂ ਨੂੰ ਕਨਵਿੰਸ ਕਰਨ ਦਾ ਗੁਣ ਪੈਦਾ ਹੋਏਗਾ, ਤਾਂ ਹੀ ਉਹ ਆਪਣੀ ਗੱਲ ਅਤੇ ਆਪਣੇ ਕੰਮ ਦੀ ਵੈਲਿਊ ਦੂਸਰਿਆਂ ਤੋਂ ਕਰਵਾ ਸਕਦਾ ਹੈ।